ਆਪਣੇ ਗੁਰਦੁਆਰੇ ਵੱਲ ਨੂੰ ਕੋਈ ਵੀ ਉਂਗਲ ਕਰਦਾ ਹੈ, ਸਾਰੇ ਸਿੱਖ ਇਕੱਠੇ ਹੋ ਕੇ ਸਿਰ ਦੇਣ ਲਈ, ਸਿਰ ਲੈਣ ਲਈ ਤਿਆਰ ਰਹੋ। ਕਿਸੇ ਦੀ ਪਰਵਾਹ ਨਹੀਂ ਕਰਨੀ। ਕਿਉਂ ਨਹੀਂ ਕਰਨੀ? ਅਸੀਂ ਬੜੀਆਂ ਗੱਲਾਂ ਤੇ ਸਮਝੌਤਾ ਕਰ ਸਕਦੇ ਹਾਂ, ਨਿੱਜੀ ਲੜਾਈ ਦੇ ਵਿੱਚ ਮਾਰ ਖਾ ਸਕਦੇ ਹਾਂ। ਆਪਣਾ ਸਿੱਖ ਸਾਡਾ ਕੋਈ ਸਾਨੂੰ ਗਾਲ ਕੱਢ ਦੇਵੇ, ਜਰ ਲੈਣੀ ਹੈ, ਪਰ ਕੋਈ ਕੱਲ੍ਹ ਦੀ ਭੂਤਨੀ ਸਿਵੇਂ ਚ ਅੱਧ ਵਾਲੇ ਦੁੱਕੀ ਦੇ ਬੰਦੇ ਸਾਨੂੰ ਕਹਿਣ ਵੀ ਤੁਹਾਡੇ ਗੁਰੂ ਘਰਾਂ ਦੇ ਅਸੀਂ ਇੱਟੇ ਮਾਰਨੇ, ਰੋੜੇ ਮਾਰਨੇ ਆ, ਇਸ ਗੱਲ ਤੋਂ ਉਹ ਚੰਗੀ ਤਰ੍ਹਾਂ ਬਾਜ਼ ਆ ਜਾਣ। ਪ੍ਰਸ਼ਾਸਨ ਨੂੰ ਇਹ ਕਹਿੰਦੇ ਆ, ਤੁਹਾਡੀ ਜ਼ਿੰਮੇਵਾਰੀ ਇਹ ਬਣਦੀ ਹੈ। ਤੁਸੀਂ ਕਹਿੰਦੇ ਜੋ ਪੰਜਾਬ 'ਚ ਸ਼ਾਂਤੀ ਨਹੀਂ ਰਹਿਣੀ। ਦੇਖੋ, ਪੰਜਾਬ ਸਿੱਖਾਂ ਦਾ ਇੱਥੇ ਰਾਜ ਹੈ, ਇਹ ਸਿੱਖਾਂ ਦਾ ਰਾਜ ਰਹਿਣਾ ਹੈ। ਤੁਸੀਂ ਪੰਜਾਬ ਦੇ ਉੱਤੇ ਕਾਬਜ ਹੋ, ਗੁਰਦੁਆਰਿਆਂ ਦੇ ਵਿੱਚ ਤੇ ਖਾਲਸੇ ਦਾ ਰਾਜ ਹੈ ਨਾ। ਹੁਣ ਜੇ ਗੁਰਦੁਆਰਿਆਂ 'ਚ ਕੋਈ ਆਣ ਕੇ ਵੜ ਜੂਗਾ ਤੇ ਫਿਰ ਦੱਸੋ ਕਿਹੜੀ ਸ਼ਾਂਤੀ ਦੀ ਗੱਲ ਕਰਦੇ ਆਪਾਂ? ਸ਼ਾਂਤੀ ਦੋ ਤਰਫਾ ਹੁੰਦੀ ਹੈ, ਇੱਕ ਤਰਫਾ ਨਹੀਂ ਹੁੰਦੀ। ਸਾਨੂੰ ਕਹੀ ਜਾਣਾ ਸ਼ਾਂਤੀ ਰੱਖੋ, ਦੂਜੇ ਪਾਸੇ ਇਹਨਾਂ ਨੂੰ ਨੱਥ ਨਹੀਂ ਪਾਉਣੀ, ਇਹਨਾਂ ਨੂੰ ਐਸੀ ਮਿਸਾਲੀ ਸਜ਼ਾ ਮਿਲਣੀ ਚਾਹੀਦੀ ਹੈ, ਪ੍ਰਸ਼ਾਸਨ ਦੇਵੇ, ਨਹੀਂ ਤੇ ਖਾਲਸਾ ਤੇ ਦੇ ਹੀ ਦਊਗਾ। ਫਿਰ ਖਾਲਸੇ ਦੀ ਸਜ਼ਾ ਦੇ ਚੀਕਾਂ ਵੱਜਦੀਆਂ ਵੀ ਤੁਸੀਂ ਭਈ ਸ਼ਾਂਤੀ ਭੰਗ ਕਰ ਦਿੱਤੀ ਹੈ, ਤੇ ਸ਼ਾਂਤੀ ਤੇ ਭੰਗ ਹੋਣੀ ਹੈ ਵੀ ਇੱਕ ਪਾਸੇ ਤੁਸੀਂ ਜਿਨ੍ਹਾਂ ਨੂੰ ਕੁੱਟੋ, ਜਿਨ੍ਹਾਂ ਨੂੰ ਮਾਰੋ, ਜਿਨ੍ਹਾਂ ਦੇ ਤਖਤ ਢਾਓ, ਉਹਨਾਂ ਕੋਲੋਂ ਨਾਅਰਾ ਲਵਾਓ। ਮੈਨੂੰ ਬੜੀ ਵਾਰ ਕਹਿੰਦੇ ਵੀ ਸ਼ਾਂਤੀ ਦੀ ਅਪੀਲ ਕਰੋ, ਮੈਂ ਕਿਹਾ ਮੈਂ ਨਹੀਂ ਕਰਨੀ, ਠੇਕਾ ਨਹੀਂ ਲਿਆ ਸੀ ਵੀ ਸ਼ਾਂਤੀ ਦੀ ਅਪੀਲ ਕਰਨ ਦਾ।